ਸ਼ਹੀਦ ਮਦਨ ਲਾਲ ਢੀਂਗਰਾ ਯਾਦਗਾਰੀ ਕਮੇਟੀ ਵੱਲੋਂ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਦੀ ਪ੍ਰਧਾਨਗੀ ਹੇਠ ਸ਼੍ਰੀ ਦੁਰਗਿਆਣਾ ਕਮੇਟੀ ਦੇ ਕਰਮਚਾਰੀਆਂ ਨੂੰ ਵਿੱਤੀ ਸਹਾਇਤਾ ਦਿੱਤੀ ਗਈ। ਇਸ ਮੌਕੇ ਡਾਕਟਰ ਰਾਕੇਸ਼ ਸ਼ਰਮਾ, ਮਾਲਾ ਚਾਵਲਾ, ਸੂਰਜ ਬੱਬਰ ਸਮੇਤ ਮੈਂਬਰ ਮੌਜੂਦ ਸਨ।
ਹਰ ਵਾਰ ਦੀ ਤਰ੍ਹਾਂ ਹਰ 3 ਮਹੀਨਿਆਂ ਬਾਅਦ ਦੁਰਗਿਆਣਾ ਦੇ ਕਰਮਚਾਰੀਆਂ ਦੇ ਬੱਚੇ ਤੇ ਜਿਹੜੇ ਪੁਰਾਣੇ ਸਾਡੇ ਸ਼ਹੀਦ ਮਦਨ ਲਾਲ ਢੀਂਗਰਾ ਵੱਲੋਂ ਲੜਕਿਆਂ ਨੂੰ ਤੇ ਮਾਤਾ ਕੁਸ਼ੱਲਿਆ ਵੱਲੋਂ ਲੜਕੀਆਂ ਨੂੰ ਜਿਹੜਾ 3 ਮਹੀਨਿਆਂ ਬਾਅਦ 8ਵੀਂ ਤੱਕ ਦੇ ਬੱਚਿਆਂ ਨੂੰ 900 ਰੁਪਈਆ, 8ਵੀਂ ਤੋਂ ਲੈ ਕੇ 12ਵੀਂ ਤੱਕ ਦੇ ਬੱਚਿਆਂ ਨੂੰ 1500 ਰੁਪਏ ਦਿੱਤਾ। ਅੱਜ ਲਗਭਗ 280 ਦੇ ਕਰੀਬ ਬੱਚਿਆਂ ਨੂੰ ਫੇਰ ਦਿੱਤਾ ਗਿਆ। ਮੇਰੀ ਸਾਰੇ ਹੀ ਭੈਣ ਭਰਾਵਾਂ ਨੂੰ ਇਹੋ ਹੀ ਅਪੀਲ ਹੈ ਕਿ ਇਹਦੇ ਨਾਲੋਂ ਵਧੀਆ ਕੋਈ ਕੰਮ ਨਹੀਂ, ਕੋਈ ਕਿਸੇ ਦਾ ਬੱਚਾ ਪੜ੍ਹ ਲਿਖ ਜਾਵੇ, ਕਿਉਂਕਿ ਸਾਡੇ ਪ੍ਰਧਾਨ ਜੀ ਨੇ ਪ੍ਰਧਾਨ ਬਣਨ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਕਿ ਮੈਂ ਜੋ ਹੋਰ ਨਹੀਂ ਕੁਝ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਉਹ ਆਪਣੇ NGO ਵੱਲੋਂ ਜਿੰਨਾ ਹੋ ਰਿਹਾ ਕਰ ਰਹੇ ਆ। ਮੈਂ ਬਾਕੀ ਵੀ ਆਪਣੇ ਸੱਜਣਾ ਮਿੱਤਰਾਂ ਨੂੰ ਕਹਾਂਗਾ ਕਿ ਇਹਦੇ ਨਾਲੋਂ ਵਧੀਆ ਕੋਈ ਕੰਮ ਨਹੀਂ, ਆਪਣੇ ਆਲੇ ਦੁਆਲੇ ਕੋਈ ਬੱਚਾ ਪੜ੍ਹਾਈ ਤੋਂ ਨਾ ਰਹਿ ਜੇ, ਉਹਦਾ ਜ਼ਰੂਰ ਖਿਆਲ ਰੱਖਿਆ ਕਰੋ।